ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੈਂਟ ਪਲਾਜੋ ਦੀ ਕਟਿੰਗ ਦੱਸੀ ਸੀ, ਠੀਕ ਹੈ। ਤੇ ਇਸ ਵਾਰ ਹੁਣ ਜਿਹੜਾ ਆਪਾਂ ਇਹ ਪਲਾਜੋ ਕਟਿੰਗ ਕਰਾਂਗੇ, ਇਹ ਹੈਗਾ ਖੁੱਲਾ ਪਲਾਜੋ। ਇਹ ਫਿਟਿੰਗ ਵਾਲੇ ਪਲਾਜੋ ਤੋਂ ਖੁੱਲਾ ਹੁੰਦਾ ਹੈਗਾ, ਠੀਕ ਹੈ। ਇਹਨੂੰ ਆਪਾਂ ਸ਼ਰਾਰਾ ਵੀ ਕਹਿ ਦਿੰਦੇ ਹੁੰਦੇ ਆ। ਤੇ ਇਹ ਹੁਣ ਆਪਾਂ ਦੇਖੋ, ਆਪਣੇ ਕੋਲੇ 2.5 ਮੀਟਰ ਕੱਪੜਾ ਹੈਗਾ। 2.5 ਮੀਟਰ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਦੇਖੋ, ਇਹ ਇਸ ਤਰ੍ਹਾਂ ਖੁੱਲਾ ਹੈਗਾ, ਠੀਕ ਹੈ। ਤੇ ਇਹਨੂੰ ਆਪਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਕੰਨੀਆਂ ਲਾ ਲਈਆਂ ਸੀ। ਹੁਣ ਦੇਖੋ, ਇਹ ਜਿਹੜੀਆਂ ਕੰਨੀਆਂ ਨੇ ਇਹ ਉਤਾਰ ਦਿੱਤੀਆਂ ਮੈਂ ਪਹਿਲਾਂ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈਗਾ, ਚੰਗੀ ਤਰ੍ਹਾਂ ਵਿਛਾ ਲੈਣਾ। ਫੋਲਡ ਕਰਕੇ ਕੱਪੜੇ ਨੂੰ ਇਕਸਾਰ ਕਰ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਹੁਣ ਇਹ ਵਿਛਾ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਆਪਾਂ ਲਾਸਟਿਕ ਪਾਉਣੀ ਆ, ਉਹਦੇ ਵਾਸਤੇ ਆਪਾਂ ਕੱਪੜਾ ਲੈਣਾ। ਉਹਦੇ ਵਾਸਤੇ ਆਪਾਂ ਕੱਪੜਾ ਲਵਾਂਗੇ 3-3 ਇੰਚ। ਤੁਸੀਂ 2.5 ਇੰਚ ਵੀ ਲੈ ਸਕਦੇ ਹੋ ਤੇ 3 ਇੰਚ ਵੀ ਲੈ ਸਕਦੇ ਹੋ, ਠੀਕ ਹੈ ਜੀ। ਹੁਣ ਇਹ ਆਪਾਂ 3-3 ਇੰਚ ਲੈ ਲਿਆ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਦਾ ਆਸਣ ਤੇ ਨਿਸ਼ਾਨੀ ਲਗਾਉਣੀ ਆ। ਆਹ ਲੈਣ ਤੋਂ ਬਾਅਦ ਆਪਾਂ ਆਸਣ ਤੇ ਨਿਸ਼ਾਨੀ ਲਗਾਵਾਂਗੇ ਇਸ ਤਰ੍ਹਾਂ, ਠੀਕ ਹੈ। ਇਹ ਤੋਂ ਥੱਲੇ ਲਗਾਵਾਂਗੇ। ਆਸਣ ਆਪਣਾ ਤਿਆਰ ਹੈਗਾ 12 ਇੰਚ ਤੇ ਆਪਾਂ 11 ਇੰਚ ਤੇ ਨਿਸ਼ਾਨੀ ਲਗਾਵਾਂਗੇ। ਇੱਥੇ 11 ਇੰਚ ਹੋ ਗਿਆ। ਉਸ ਤੋਂ ਬਾਅਦ ਆਪਾਂ ਪੱਟ ਲੈਣੇ ਆ। ਪੱਟ ਆਪਾਂ 15 ਇੰਚ ਲੈਣੇ ਹੈਗੇ, ਠੀਕ ਹੈ। 15 ਇੰਚ ਤੇ ਨਿਸ਼ਾਨੀ ਲਗਾ ਲੈਣੀ ਹੈ ਇੱਥੇ। ਉਸ ਤੋਂ ਬਾਅਦ ਜਦੋਂ ਆਪਾਂ ਇਹ ਵਾਲਾ ਆਸਣ ਲੈਣਾ, ਇਹ ਤੁਸੀਂ ਇੱਥੋਂ ਹੁਣ ਆਪਾਂ 15 ਲੈ ਲਿਆ। 15 ਤੋਂ ਬਾਅਦ ਆਪਾਂ ਇੱਥੇ 2.5 ਇੰਚ ਤੇ ਨਿਸ਼ਾਨੀ ਲਗਾਉਣੀ ਹੈ। ਇਹ ਹੁਣ ਆਪਾਂ 2.5 ਇੰਚ ਤੇ ਨਿਸ਼ਾਨੀ ਲਗਾ ਲਈ, ਠੀਕ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਇਹ ਲੈ ਲੈਣਾ। ਹਮੇਸ਼ਾ ਜਦੋਂ ਵੀ ਆਪਾਂ ਕੋਈ ਵੀ ਪਲਾਜੋ ਬਣਾਉਣੇ ਆ, ਪੈਂਟ ਪਲਾਜੋ ਜਾਂ ਫਿਟਿੰਗ ਖੁੱਲਾ ਪਲਾਜੋ, ਤਾਂ ਆਪਾਂ ਪਹਿਲਾਂ ਇੱਥੋਂ ਲਵਾਂਗੇ ਪੱਟ। ਜਿੰਨੇ ਆਪਾਂ ਪੱਟ ਲੈ ਲਏ, ਉਸ ਤੋਂ ਬਾਅਦ 2.5 ਇੰਚ ਆਪਾਂ ਇੱਥੋਂ ਲੈ ਲੈਣਾ ਹੈ, ਠੀਕ ਹੈ। ਅੰਦਰ ਨੂੰ ਲੈ ਲੈਣਾ ਹੈਗਾ। ਤੇ ਉਸ ਤੋਂ ਬਾਅਦ ਇੱਥੋਂ 3 ਇੰਚ ਲੈ ਲੈਣਾ। 3 ਇੰਚ ਲੈ ਕੇ ਇਸ ਤਰ੍ਹਾਂ ਥੋੜੀ ਥੋੜੀ ਗਲਾਈ ਪਾਉਣੀ ਹੈ, ਜ਼ਿਆਦਾ ਨਹੀਂ ਪਾਉਣੀਗੀ।
ਇਸ ਤਰ੍ਹਾਂ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਆਸਣ। ਤੇ ਜਦੋਂ ਆਪਾਂ ਹੁਣ ਮਿਣ ਕੇ ਦੇਖ ਲੈਂਦੇ ਆ ਵੀ ਆਪਣਾ 12 ਇੰਚ ਆਉਂਦਾ, ਇੱਥੇ ਆਪਣਾ 12 ਇੰਚ ਹੈ ਜਿਹੜਾ ਪੂਰਾ ਆ ਗਿਆ। ਠੀਕ ਹੈ, ਤੇ ਹੁਣ ਤੁਸੀਂ ਕਹੋਗੇ ਇਹ ਪੂਰਾ ਪੂਰਾ ਲਿਆ, ਪੂਰਾ ਪੂਰਾ ਆਪਾਂ ਤਾਂ ਲਿਆ ਕਿਉਂਕਿ ਆਪਾਂ ਜਿਹੜਾ ਬੈਕ ਵਾਲਾ ਇਹਦਾ ਪਾਸਾ ਹੈਗਾ ਉਹ ਵੱਧ ਲਵਾਂਗੇ ਤੇ ਉਹਦੇ ਵਿੱਚ ਇਹ ਐਡ ਹੋ ਜਾਊਗਾ। ਹੁਣ ਆਪਾਂ ਇਹ ਲੈ ਲਿਆ, ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਲਵਾਂਗੇ। ਇਹਦੀ ਲੰਬਾਈ ਆਪਾਂ 38 ਇੰਚ ਰੈਡੀ ਰੱਖਣੀ ਹੈ। ਠੀਕ ਹੈ, 38 ਇੰਚ ਰੈਡੀ ਰੱਖ ਕੇ ਆਪਾਂ 2 ਜਾਂ 2.5 ਲਵਾਂਗੇ ਆਪਾਂ ਵੱਧ। ਤੁਸੀਂ ਘੱਟ ਲੈਣਾ ਘੱਟ ਵੀ ਲੈ ਸਕਦੇ ਹੋ, ਪਰ 2 ਤੋਂ ਘੱਟ ਤੁਸੀਂ ਨਾ ਲਿਓ, ਵੱਧ ਲੈ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਦੇਖੋ ਆਪਾਂ ਇੱਥੋਂ 15 ਇੰਚ ਲਿਆ ਸੀ ਪੱਟ, ਇੱਥੋਂ ਵੀ ਆਪਾਂ 15 ਇੰਚ ਹੀ ਲੈਣਾ ਹੈਗਾ। ਇੱਥੋਂ 15 ਇੰਚ ਲੈ ਕੇ ਉਸ ਤੋਂ ਬਾਅਦ ਇਹਦਾ ਅੱਧ ਕਰ ਦੇਣਾ 15 ਦਾ, 7.5। ਠੀਕ ਹੈ, 7.5 ਤੇ 7.5। ਹੁਣ ਜਿੰਨੀ ਆਪਾਂ ਮੂਹਰੀ ਲੈਣੀ ਹੈ, ਹੁਣ ਆਪਾਂ ਮੂਹਰੀ 13 ਇੰਚ ਲੈਣੀ ਹੈ। ਠੀਕ ਹੈ, ਤਾਂ ਆਪਾਂ ਇੱਥੇ 6.5, ਆਹ 6.5 ਸੈਂਟਰ ਆ ਗਿਆ। ਠੀਕ ਹੈ, ਇੱਧਰ ਨਿਸ਼ਾਨ ਲਗਾ ਦੇਣਾ ਤੇ ਇੱਧਰ 13 ਤੇ ਨਿਸ਼ਾਨ ਲਗਾ ਦੇਣਾ। ਇਹ ਆਪਣੀ ਮੂਹਰੀ ਦੇ ਨਿਸ਼ਾਨ ਆ ਗਏ। ਉਸ ਤੋਂ ਬਾਅਦ ਆਪਾਂ ਸ਼ੇਪ ਪੱਟੀ ਦੇ ਨਾਲ ਇਹਨੂੰ ਆਪਾਂ ਮਿਲਾ ਦੇਣਾ। ਦੇਖੋ ਇਹ ਜਿਹੜੀ ਜ਼ਿਆਦਾ ਗੁਲਾਈ ਵਾਲੀ ਹੈ ਇਹਨੂੰ ਆਪਾਂ ਉੱਪਰ ਰੱਖਣਾ, ਘੱਟ ਨੂੰ ਆਪਾਂ ਨੀਚੇ ਰੱਖਣਾ। ਇਹ ਵਾਲਾ ਨਿਸ਼ਾਨ ਆਪਣਾ, ਇਹਨੂੰ ਇਸ ਤਰ੍ਹਾਂ ਆਪਾਂ ਹੁਣ ਮਿਲਾ ਦੇਣਾ। ਉਸੇ ਤਰ੍ਹਾਂ ਹੀ ਇੱਧਰ। ਠੀਕ ਹੈ ਜੀ, ਇਹ ਆਪਣੇ ਹੁਣ ਨਿਸ਼ਾਨ ਹੈ ਜਿਹੜੇ ਫਰੰਟ ਵਾਲੇ ਪੱਲੇ ਤੇ ਲੱਗ ਗਏ। ਤੇ ਹੁਣ ਆਪਾਂ ਇਹਦੀ ਕਰ ਦਿੰਨੇ ਆ ਕਟਿੰਗ। ਕਟਿੰਗ ਆਪਾਂ ਪਹਿਲਾਂ ਇਧਰੋਂ ਕਰ ਲੈਂਦੇ ਆ। ਠੀਕ ਹੈ, ਤੇ ਇਹ ਤੁਸੀਂ ਬੈਕ ਵਾਲੇ ਪੱਲੇ ਦੇ ਨਾਲ ਵੀ ਇਹਦੀ ਕਟਿੰਗ ਕਰ ਸਕਦੇ ਹੋ ਤੇ ਪਹਿਲਾਂ ਵੀ ਕਰ ਸਕਦੇ ਹੋ, ਕਿਉਂਕਿ ਜਿਹੜੀ ਇਹ ਕਟਿੰਗ ਹੈ ਇਹ ਬੈਕ ਵਾਲੇ ਪੱਲੇ ਤੇ ਵੀ ਸੇਮ ਇਸੇ ਤਰ੍ਹਾਂ ਹੀ ਆਊਗੀ।
ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਚੱਕ ਲੈਂਦੇ ਹਾਂ ਤੇ ਜਿਹੜਾ ਆਪਣਾ ਬਾਕੀ ਬਚਿਆ ਕੱਪੜਾ ਉਹਨੂੰ ਇਸ ਤਰ੍ਹਾਂ ਵਿਛਾ ਲੈਣਾ ਹੈਗਾ। ਆਪਾਂ ਉਸੇ ਤਰ੍ਹਾਂ ਹੀ ਵਿਛਾ ਲੈਣਾ, ਠੀਕ ਹੈ, ਜਿਵੇਂ ਆਪਾਂ ਪਹਿਲਾਂ ਵਿਛਾਇਆ ਸੀ। ਇੱਕ ਸਾਰ ਕਰ ਲੈਣਾ, ਇਹਦੀ ਮੈਂ ਕੰਨੀ ਹਜੇ ਕੱਟਣੀ ਹੈ। ਠੀਕ ਹੈ ਜੀ, ਇਹਦੀ ਆਪਾਂ ਕੰਨੀ ਪਹਿਲਾਂ ਕੱਟ ਲੈਣੀ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜਾ ਇਹ ਪਹਿਲਾਂ ਕੱਪੜਾ ਕੱਟਿਆ ਸੀ ਪੱਲਾ, ਉਹਨੂੰ ਇਹਦੇ ਤੇ ਵਿਛਾ ਲੈਣਾ। ਹਾਂਜੀ, ਹੁਣ ਆਪਾਂ ਇਹ ਉੱਪਰ ਵਿਛਾ ਲਿਆ, ਠੀਕ ਹੈ, ਬੈਕ ਵਾਲੇ ਪੱਲੇ ਦੇ ਉੱਤੇ। ਤੇ ਜਿਹੜਾ ਆਪਾਂ ਹੁਣ ਇਹ ਆਪਾਂ ਵੱਧ ਲਿਆ, ਇਹ ਜਿਹੜਾ ਬੈਕ ਪੱਲਾ ਲੈਣਾ ਆਪਾਂ ਇੱਧਰਲੇ ਪਾਸਿਓਂ 2.5 ਇੰਚ ਵੱਧ ਲਵਾਂਗੇ। ਆਪਾਂ ਇੱਥੋਂ 2.5 ਇੰਚ ਵੱਧ ਲਵਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਇੱਥੋਂ ਆਪਾਂ 2-2 ਇੰਚ ਵੱਧ ਲੈ ਲੈਣਾ। ਫਰੰਟ ਵਾਲੇ ਪੱਲੇ ਤੋਂ ਬੈਕ ਵਾਲਾ ਪੱਲਾ ਜਿਹੜਾ ਉਹ 2 ਵੀ ਲੈ ਸਕਦੇ ਹੋ, 2.5 ਵੀ ਲੈ ਸਕਦੇ ਹੋ, ਕਿਉਂਕਿ ਇਹ ਖੁੱਲ੍ਹਾ ਸ਼ਰਾਰਾ ਹੈਗਾ। ਉਸੇ ਤਰ੍ਹਾਂ ਹੀ ਇੱਥੇ ਨਿਸ਼ਾਨੀ ਲਗਾ ਕੇ ਆਪਾਂ ਗੁਲਾਈ ਪਾ ਦੇਣੀ ਹੈ ਥੋੜ੍ਹੀ ਜਿਹੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੋਂ ਵੀ ਆਪਾਂ 2 ਇੰਚ ਲੈ ਲੈਣਾ। ਇੱਥੋਂ ਆਪਾਂ ਹੁਣ 2.5 ਇੰਚ ਲੈ ਲਿਆ ਤੇ ਇਹਨੂੰ ਇੱਧਰੋਂ ਆਪਾਂ 2.5 ਇੰਚ ਨਹੀਂ ਲੈਣਾ, ਠੀਕ ਹੈ, ਇੱਧਰੋਂ ਆਪਾਂ ਓਨਾ ਹੀ ਲੈਣਾ। ਇੱਧਰਲੇ ਪਾਸਿਓਂ ਝੋਲੀ ਵਾਲੇ ਪਾਸਿਓਂ ਆਪਾਂ 2.5 ਇੰਚ ਵੱਧ ਲੈ ਕੇ ਇਸ ਤਰ੍ਹਾਂ ਮਿਲਾ ਦੇਣਾ। ਥੋੜ੍ਹਾ ਜਿਹਾ ਇਹ ਤਿਰਛਾ ਹੋ ਜਾਂਦਾ ਹੈ, ਠੀਕ ਹੈ। ਤੇ ਫਿਰ ਆਪਾਂ ਹੁਣ ਇਹਨੂੰ 6 ਪੱਟੀ ਦੇ ਨਾਲ ਇੱਥੋਂ ਉਸੇ ਤਰ੍ਹਾਂ ਹੀ ਫਿਰ ਮਿਲਾ ਦੇਣਾ ਇਸ ਤਰ੍ਹਾਂ।
ਠੀਕ ਹੈ ਜੀ। ਇਧਰੋਂ ਆਪਾਂ ਨੂੰ ਮਿਲਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਇਧਰੋਂ ਇੰਨਾ ਹੀ ਰੱਖਣਾ ਹੈ। ਤੇ ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਪਹਿਲਾਂ ਆਪਾਂ ਇਹ ਦੇਖ ਲਓ ਧਿਆਨ ਨਾਲ, ਇੱਥੋਂ ਆਪਾਂ ਵੱਧ ਨਹੀਂ ਰੱਖਣਾ, ਇੱਥੋਂ ਆਪਾਂ ਫਰੰਟ ਵਾਲੇ ਪਾਸੇ ਜਿੰਨਾ ਫਰੰਟ ਵਾਲਾ ਪਾਸਾ ਉਨਾ ਹੀ ਰੱਖ ਕੇ ਇੱਥੋਂ ਆਪਾਂ ਤਿਰਛੀ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਵੀ ਆਪਾਂ ਇੱਕ ਸਾਰ ਕੱਟ ਲੈਣਾ। ਲਓ ਜੀ, ਇਹ ਆਪਣੀ ਹੁਣ ਖੁੱਲੇ ਪਲਾਜੋ ਦੀ ਹੋ ਗਈ ਕਟਿੰਗ। ਠੀਕ ਹੈ। ਉਸ ਤੋਂ ਬਾਅਦ ਆਪਾਂ ਹੁਣ ਇਹ ਸਾਰੀ ਕਟਿੰਗ ਕਰ ਲਈ ਹੈ। ਦੇਖੋ ਇੱਥੋਂ ਹੁਣ ਆਪਾਂ 2.5 ਇੰਚ ਲੈ ਲਿਆ ਸੀ ਤੇ ਇਹ ਹੈਗਾ ਫਰੰਟ ਵਾਲਾ ਪਾਸਾ। ਹੁਣ ਆਪਾਂ ਕੱਟ ਲਗਾ ਲੈਣੇ ਆ। ਇੱਥੋਂ ਜਿਹੜਾ ਆਪਾਂ ਫੋਲਡ ਕਰਨਾ ਇੱਥੋਂ ਕੱਟ ਲਗਾ ਲਓ ਤੇ ਇੱਧਰਲੀ ਸਾਈਡ ਤੋਂ ਆਪਾਂ ਕੱਟ ਲਗਾਉਣੇ ਆ। ਇੱਥੋਂ ਆਪਾਂ ਜਿਹੜੇ ਪੱਟਾਂ ਵਾਲਾ ਨਿਸ਼ਾਨ ਆ ਉਹ ਲਗਾਉਣਾ ਤੇ ਇਹ ਜਿਹੜਾ ਹੈਗਾ ਮੂਰੀ ਦਾ। ਠੀਕ ਹੈ, ਤੁਸੀਂ ਚਾਰੇ ਪੱਲੇ ਚੱਕ ਕੇ ਨਿਸ਼ਾਨ ਲਗਾ ਲੈਣੇ ਆ ਤਾਂ ਕਿ ਇਹ ਆਪਾਂ ਜਦੋਂ ਆਪਾਂ ਸਟਿਚਿੰਗ ਕਰਦੇ ਆ ਤਾਂ ਉਦੋਂ ਆਪਾਂ ਨੂੰ ਬਰਾਬਰ ਇਹ ਪਤਾ ਲੱਗ ਜਾਂਦਾ। ਲਓ ਜੀ, ਇਹ ਹੁਣ ਆਪਣੀ ਕਟਿੰਗ ਹੋ ਗਈ ਹੈ ਪਲਾਜੋ ਦੀ। ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।